ਹਾਂ ਬਈ, ਇਹ ਟਰੈਕਟਰ ਹੈਗਾ lakhu ਦਾ, ਮਾਨਸਾ ਵਾਲੇ ਦਾ, ਜਿਹਨੂੰ lakhu nihal singh wala ਜਿਹੜਾ ਟਰੈਕਟਰਾਂ ਦੇ ਡੈਕ ਲਾਉਂਦਾ, sidhu moosewala ਦਾ ਮਿੱਤਰ। sidhu moosewala ਟਰੈਕਟਰਾਂ ਤੇ ਵੀ lakhu ਦਾ ਡੈਕ ਲੱਗਿਆ ਹੋਇਆ ਸੀਗਾ। ਇਹ ਟਰੈਕਟਰ ਦੀ ਖਾਸੀਅਤ ਆ ਬਈ, ਇਹ ਟਰੈਕਟਰ ਮੋਡੀਫਾਈ ਕਰਾਇਆ ਹੋਇਆ, ਜਿਹਦੇ ਟੋਟਲ 16 ਲੱਖ ਰੁਪਏ ਖਰਚਾ ਆ ਗਿਆ ਤੇ ਟਰੈਕਟਰ ਤੇ 7 ਲੱਖ ਦਾ ਡੈਕ ਲੱਗਿਆ ਹੋਇਆ। ਆਓ ਤੁਹਾਨੂੰ ਵੀ ਡੈਕ ਦੀ ਆਵਾਜ਼ ਸੁਣਾਉਣੇ ਆ ਬਾਈ, ਡੀਜੇ ਨਾਲੋਂ ਵੀ ਵੱਧ ਆਵਾਜ਼ ਤੇ ਡੈਕ ਦੀ। ਸੁਣੋ ਮਾੜਾ ਜਿਹਾ, ਦੇਖੋ ਕਰਾਂ।
ਬਹੁਤ ਬਹੁਤ ਧੰਨਵਾਦ। ਦੁੱਗਾ ਵਾਲਾ ਪਿਆਰ ਕਰਦਾ ਸੰਗਤ ਨੂੰ। ਅੱਜ ਦੁੱਗਾ ਵਾਲਾ ਦਾ ਸਨਮਾਨ ਹੋਵੇਗਾ ਸੰਦੀਪ ਤੰਬੂਰਾ ਵੱਲੋਂ। ਕਵੀ ਚਮਕੌਰ ਆ ਧਾਰੀ ਵਾਲਾ ਆਇਆ ਹੋਇਆ ਆ, ਜੋੜੀ ਹੈ ਚਮਕੌਰ ਤੇ ਖੁਸ਼ੀ ਦੀ। ਦੁੱਗਾ ਵਾਲਾ ਬਹੁਤ ਬਹੁਤ ਮੁਬਾਰਕ ਹੈ। ਆਓ ਜੀ, ਆ ਜਖੇਪਾ ਵਾਲੇ ਰਾਜ ਕੋਲੇ। ਮੇਰੇ ਵੀਰੋ, 1 ਲੱਖ ਕਿੰਨਾ ਰਾਜ ਦੱਸੀ ਜਰਾ। 1,25,000 ਰੁਪਏ ਮੇਰੇ ਵੀਰੋ, ਬਹੁਤ ਵੱਡੀ ਰਕਮ ਹੈ। 1,25,000 ਰੁਪਏ ਅੱਜ।